ਸਤ ਸੰਗਤ ਜੀ, ਮੇਰੇ ਬਿਲਕੁਲ ਉੱਪਰਲੇ ਪਾਸੇ ਇੱਕ ਵੀਡੀਓ ਲੱਗੀ ਹੋਈ ਆ। ਮੇਰੇ ਭਾਰਤ ਦੀਆਂ ਦੋ ਧੀਆਂ, ਦੋ ਧੀਆਂ, ਇੱਕ ਹਿੰਦੂ ਤੇ ਇੱਕ ਮੁਸਲਮਾਨ। ਹੁਣ ਮੀਡੀਆ ਵਾਲਾ ਸਵਾਲ ਕਰ ਰਿਹਾ ਹੈ ਮੁਸਲਮਾਨ ਧੀ ਨੂੰ ਤੇ ਹਿੰਦੂ ਧੀ ਉਹਦਾ ਜਵਾਬ ਦੇ ਰਹੀ ਹੈ। ਉਹ ਕਹਿੰਦੀ ਸਾਰੇ ਹਿੰਦੂ, ਜਿਹੜੀ ਮੁਸਲਮਾਨ ਧੀ ਆ, ਉਹ ਕਹਿ ਰਹੀ ਵੀ ਸਾਰੇ ਹਿੰਦੂ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਵਧੀਆ ਗੱਲ ਕੀਤੀ। ਔਰ ਜਿਹੜੀ ਹਿੰਦੂ ਧੀ ਆ, ਉਹਦਾ ਦਿਮਾਗ ਤੋਂ ਐਕਟਿਵ ਆ ਬਹੁਤ ਜ਼ਿਆਦਾ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਫਿਰ ਮੇਰੇ ਭਾਰਤ ਦੀਆਂ ਧੀਆਂ ਐਕਟਿਵ ਆ। ਬਹੁਤ ਆਨੰਦ ਆਇਆ ਸੁਣ ਕੇ ਦੋਨਾਂ ਨੂੰ। ਔਰ ਪਹਿਲਾਂ ਤੁਸੀਂ ਵੀਡੀਓ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
हर कोई हिंदू हिंसक नहीं होता। हाँ, चलो ठीक है, कोई होगा।
हर कोई क्या मैम, हिंदू हिंसक ही नहीं होता।
नहीं मैम, ठीक है, चलो एटलीस्ट 1% मान के चलो। नहीं होते हैं मैम, मैंने देखा है ना, मैं तभी बोल रही हूँ।
एक हिंदू बता दो जिसने जय श्री राम बोल के कहीं पे बम फोड़ा हो।
अरे यार, तो टांगें टूटी है।
आप जिन्हें हिंसक बोल रही हैं, 1992 में उन पे गोलियां चली थी। और किस वजह से चली थी? 6 दिसंबर पे जब अयोध्या में बाबरी को तोड़ा गया था, सिर्फ उस वजह से उन पे गोलियां चली थी, उन हिंदुओं पे जिन्हें आप हिंसक
ਵੀਡੀਓ। ਹੁਣ ਗੱਲ ਇਹ ਆ ਵੀ ਗੱਲ ਹੋ ਰਹੀ ਆ ਹਿੰਦੂ ਦੀ ਤਾਂ ਮੁਸਲਮਾਨ ਦੀ। ਹੁਣ ਜਿਹੜੀ ਐਕਟਿਵ ਆ, ਜਿਹਨੇ ਚਾਰ ਕਿਤਾਬਾਂ ਪੜ੍ਹੀਆਂ ਹੋਈਆਂ ਆ, ਉਹ ਕਹਿ ਰਹੀ ਆ ਵੀ ਇੱਕ ਵੀ ਹਿੰਦੂ ਦਿਖਾ ਦਿਓ ਜਿਹਨੇ ਰਾਮ ਦਾ ਨਾਮ ਲੈ ਕੇ ਬੰਬ ਫੋੜਿਆ ਹੋਵੇ। ਹੁਣ ਪ੍ਰੋਬਲਮ ਬਣ ਗਈ ਆ। ਹੁਣ ਪ੍ਰੋਬਲਮ ਆ, ਉਹ ਜਿਹੜੀ ਮੁਸਲਮਾਨ ਧੀ ਆ, ਉਹਨੂੰ ਇੰਨੀ ਨੌਲੇਜ ਨਹੀਂ ਹੈਗੀ। ਹਾਂ, ਮੇਰਾ ਇੱਥੇ ਫਰਜ਼ ਬਣਦਾ ਆ, ਮੈਂ ਸੁਣ ਰਿਹਾ ਸੀ, ਮੈਂ ਦੋਨਾਂ ਧੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਯਾਦ ਰੱਖਿਓ, ਮੁਸਲਮਾਨ ਧੀ ਨੂੰ ਵੀ ਤੇ ਜਿਹੜੀ ਆਪਣੇ ਆਪ ਨੂੰ ਹਿੰਦੂ ਕਹਿੰਦੀ ਆ ਉਹਨੂੰ ਵੀ, ਦੋਨਾਂ ਧੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਤੁਸੀਂ ਸਵਾਲ ਕਰ ਰਹੇ ਹੋ, ਇੱਕ ਵਾਰੀ, ਇੱਕ ਵਾਰੀ ਤੁਸੀਂ ਜਿਹੜੇ ਵੀ ਧਰਮ ਨੂੰ ਲੱਭਣਾ ਚਾਹੁੰਦੇ ਆ, ਸਾਰੇ ਹੀ ਧਰਮਾਂ ਦਾ, ਸਾਰੇ ਹੀ ਵੇਦਾਂ ਦਾ, ਸਾਰੇ ਹੀ ਗ੍ਰੰਥਾਂ ਦਾ, ਗੀਤਾ ਦਾ, ਹਰ ਇੱਕ ਚੀਜ਼ ਦਾ ਨਿਚੋੜ ਕੱਢ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੱਸਿਆ, ਬਾਣੀ 'ਚ ਦੱਸਿਆ ਹੋਇਆ। ਅੱਛਾ, ਕਿਉਂ ਦੱਸਿਆ? ਬਾਣੀ ਏਦਾਂ ਨਹੀਂ ਬਣੀ ਧੀਓ, ਧਿਆਨ ਰੱਖਿਓ। ਬਾਣੀ ਇਸ ਕਰਕੇ ਬਣੀ ਆ ਕਿ ਭਾਈ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਪ੍ਰੈਕਟੀਕਲ ਕਰਕੇ, ਵੇਦਾਂ ਗ੍ਰੰਥਾਂ ਦਾ ਅਧਿਐਨ ਕਰਕੇ, ਗੀਤਾ ਦਾ ਅਧਿਐਨ ਕਰਕੇ, ਕੁਰਾਨ ਦਾ ਅਧਿਐਨ ਕਰਕੇ, ਬਾਈਬਲ ਦਾ ਅਧਿਐਨ ਕਰਕੇ ਸਾਰਾ ਕੁਝ ਲਿਖਿਆ ਹੋਇਆ ਆ ਤੁਹਾਡੇ ਸਮਝਣ ਵਾਸਤੇ।
ਹੁਣ ਇਹ ਧੀ ਕਹਿ ਰਹੀ ਆ ਵੀ ਕੋਈ ਵੀ ਰਾਮ ਦਾ ਨਾਮ ਲੈ ਕੇ ਬੰਬ ਫੋੜਿਆ ਹੋਵੇ, ਇੱਕ ਵੀ ਦੱਸ ਦਿਓ। ਵਾਕਿਆ ਹੀ ਸਹੀ ਗੱਲ ਆ, ਕਿਉਂਕਿ ਹਿੰਦੂ ਜਿਹੜਾ ਆ ਉਹ ਬੰਬ ਤਾਂ ਫੋੜੂਗਾ ਜੇ ਬ੍ਰਾਹਮਣ ਦੀ ਗੁਲਾਮੀ ਤੋਂ ਆਜ਼ਾਦ ਹੋਊਗਾ ਤਾਂ। ਮੈਂ ਨਹੀਂ ਕਹਿ ਰਿਹਾ ਧੀਏ, ਧਿਆਨ ਨਾਲ ਸੁਣੀਂ। ਬੁੱਤ ਪੂਜ ਪੂਜ ਹਿੰਦੂ ਮੂਏ, ਮੂਰਤੀਆਂ ਦੀ ਪੂਜਾ ਕਰਦੇ ਕਰਦੇ, ਮੂਰਤੀਆਂ ਦੀ ਪੂਜਾ ਕਰਦੇ ਕਰਦੇ, ਬ੍ਰਾਹਮਣ ਦੇ ਘਰ ਭਰਦੇ ਭਰਦੇ ਹਿੰਦੂ ਜੰਮ ਕੇ ਬੁੜ੍ਹੇ ਹੋ ਕੇ ਕਮਾਉਂਦੇ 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 ਮਰ ਗਏ ਧੀਏ। ਮੈਂ ਨਹੀਂ ਕਹਿ ਰਿਹਾ, ਕਬੀਰ ਸਾਹਿਬ ਕਹੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਰਨਾਈ। ਧੀਏ, ਤੁਰਕ ਮੁਸਲਮਾਨ, ਤੁਰਕ ਮੂਏ ਸਰਨਾਈ। ਜਿੱਦਾਂ ਹਿੰਦੂ ਮਰਿਆ, ਏਦਾਂ ਹੀ ਮਗਰ ਮੁਸਲਮਾਨ ਮਰੀ ਜਾਂਦੇ ਆ। ਪਰ ਗਤ ਨਾ ਹਿੰਦੂ ਨੇ ਪਾਈ, ਨਾ ਹਿੰਦੂ ਨੇ ਪਾਈ, ਨਾ ਮੁਸਲਮਾਨ ਨੇ ਪਾਈ। ਦੂਜੀ ਗੱਲ, ਨਾਲ ਹੀ ਸਤਿਗੁਰ ਨਾਮਦੇਵ ਜੀ ਸਵਾਲ ਕਰਦੇ ਨੇ, ਹਿੰਦੂ ਪੂਜੇ ਦਿਉਹਰਾ, ਦਿਉਹਰਾ ਦਾ ਮਤਲਬ ਮੰਦਰ। ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ। ਹਿੰਦੂ ਮੰਦਰ ਪੂਜਦਾ ਸੀ ਤਾਂ ਮੁਸਲਮਾਨ ਜਾ ਕੇ ਪੰਜ ਟਾਈਮ ਮਸੀਤ ਦੇ ਵਿੱਚ ਨਮਾਜ਼ ਕਰਦਾ ਸੀ। ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ। ਜਿੱਦਾਂ ਅੱਜ ਸਿੱਖ ਲੋਕਾਂ ਦੇ ਘਰ 'ਚ ਅਖੰਡ ਪਾਠ ਕਰਨ ਜਾਂਦੇ ਆ, ਸੇਮ ਧਰਮ ਦਾ ਸਿਸਟਮ, ਹਿੰਦੂ ਵਾਲਾ ਧਰਮ ਦਾ ਸਿਸਟਮ, ਮੁਸਲਮਾਨ ਵਾਲਾ ਤੇ ਈਸਾਈ ਵਾਲਾ, ਸੇਮ ਇਹਨਾਂ ਲੋਕਾਂ ਨੇ, ਸਿੱਖਾਂ ਨੇ ਵੀ ਸ਼ੁਰੂ ਕਰ ਦਿੱਤਾ। ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ, ਨਾ ਦੋਹਰਾ ਨਾ ਮਸੀਤ। ਧੀਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਪ੍ਰੈਕਟੀਕਲ ਕੀਤਾ, ਜਿਨ੍ਹਾਂ ਦੀ ਬਾਣੀ ਆ ਵਿੱਚ, ਦੋਨੇ ਧਿਆਨ ਨਾਲ ਸੁਣਿਓ। ਉਹ ਕਹਿ ਰਹੇ, ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ, ਨਾ ਦੋਹਰਾ ਨਾ ਮਸੀਤ। ਨਾ ਉਹਦਾ ਮੰਦਰ ਆ ਤੇ ਨਾ ਉਹਦਾ ਦੋਹਰਾ। ਕੀ ਆ ਫਿਰ? ਤੁਹਾਡਾ ਸਰੀਰ ਪੁੱਤਰੋ, ਜਿਹਦੇ ਵਿੱਚੋਂ ਤੁਸੀਂ ਬੋਲ ਰਹੇ ਹੋ, ਜਿਹਦੇ ਵਿੱਚੋਂ ਤੁਸੀਂ ਬੋਲ ਰਹੇ ਹੋ, ਤੁਹਾਡਾ ਸਰੀਰ ਹੀ ਤੁਹਾਡੇ ਰੱਬ ਦਾ ਘਰ ਆ। ਵਾਕਿਆ ਹੀ ਧੀਏ ਸਹੀ ਗੱਲ ਆ, ਜਿਹੜਾ ਹਿੰਦੂ ਆ ਉਹਨੇ ਕਦੀ ਰਾਮ ਦਾ ਨਾਂ ਲੈ ਕੇ ਬੰਬ ਨਹੀਂ ਫੋੜਿਆ। ਪਰ ਧੀਏ, ਗੁਲਾਮ ਕਦੀ, ਜਿਹੜੇ ਗੁਲਾਮ ਹੁੰਦੇ ਨਾ, ਗੁਲਾਮ, ਉਹ ਰਾਮ ਦਾ ਨਾਮ ਲੈ ਕੇ ਸੱਟ ਨਹੀਂ ਸਕਦੇ। ਕਿਉਂ? ਕਿਉਂਕਿ ਉਹਨਾਂ ਨੂੰ ਰਾਮ ਦੇ ਨਾਮ ਤੇ ਗੁਲਾਮ ਕੀਤਾ ਜਾਂਦਾ। ਹਿੰਦੂਆਂ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਾ, ਹਿੰਦੂਆਂ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਾ ਕਿ ਤੁਹਾਡੇ ਬ੍ਰਹਮਾ ਤੇ ਕਹਾਣੀ ਘੜਨ ਵਾਲਾ ਕੌਣ ਆ, ਤੁਹਾਡੇ ਵਿਸ਼ਨੂੰ ਤੇ ਕਹਾਣੀ ਘੜਨ ਵਾਲਾ ਕੌਣ ਆ, ਤੁਹਾਡੇ ਸ਼ਿਵ ਜੀ ਤੇ ਕਹਾਣੀਆਂ ਘੜਨ ਵਾਲਾ ਕੌਣ ਆ, ਤੁਹਾਡੇ ਕ੍ਰਿਸ਼ਨ ਤੇ ਕਹਾਣੀਆਂ ਘੜਨ ਵਾਲਾ ਕੌਣ ਆ। ਤੁਹਾਨੂੰ ਪਤਾ ਹੀ ਨਹੀਂ ਲੱਗਾ। ਤੁਸੀਂ ਆਜ਼ਾਦ ਤਾਂ ਤਾਂ ਹੋਵੋਗੇ ਨਾ ਜੇ ਬ੍ਰਾਹਮਣ ਦੀ ਗੁਲਾਮੀ ਤੋਂ ਛੁੱਟੋਗੇ ਧੀਏ। ਬ੍ਰਾਹਮਣ ਨੇ 33 ਕਰੋੜ ਦੇਵੀ ਦੇਵਤੇ ਥਾਪ ਕੇ ਤੁਹਾਡੇ ਉੱਤੇ, ਤੁਹਾਡੇ ਪੁਰਖਿਆਂ ਨੂੰ ਤੁਹਾਡਿਆਂ ਤੋਂ ਤੁਹਾਡੇ ਮਰਵਾ ਕੇ ਤੇ ਆਪ ਆਰਾਮ ਨਾਲ ਤੁਹਾਡੇ ਦਿਮਾਗ ਦੇ ਵਿੱਚ ਵਾਸਾ ਕਰਦਾ।
ਮੇਰੀ ਦੋਨਾਂ ਧੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਿੰਦੂ ਬਾਰੇ ਵੀ ਲਿਖਿਆ, ਮੁਸਲਮਾਨ ਬਾਰੇ ਵੀ ਲਿਖਿਆ, ਬ੍ਰਾਹਮਣ ਬਾਰੇ ਵੀ ਲਿਖਿਆ, ਹਰ ਇੱਕ। ਜ਼ਿਆਦਾ ਧੀਏ ਜੇ ਪੰਜਾਬੀ ਨਹੀਂ ਆਉਂਦੀ ਨਾ, ਪੰਜਾਬੀ ਲਕੀਰਾਂ ਮਾਰ ਕੇ ਸਿੱਖਣਾ ਸ਼ੁਰੂ ਕਰ ਲਓ, ਕਾਪੀ ਤੇ ਲਕੀਰਾਂ ਮਾਰਨੀਆਂ ਸ਼ੁਰੂ ਕਰ ਲਓ। 35 ਅੱਖਰ ਧੀਏ ਪੜ੍ਹ ਲਓ, ਲਕੀਰਾਂ ਨਾਲ ਸਿੱਖੇ ਜਾ ਸਕਦੇ ਆ। ਪਰ ਉਹਦੇ ਵਾਸਤੇ ਧੀਏ ਗੁਲਾਮੀ ਤੋਂ ਛੁਟਕਾਰਾ ਪਾਉਣਾ ਪੈਣਾ। ਜੇ ਬਾਣੀ 'ਚ ਲਿਖਿਆ ਨਾ, ਹਿੰਦੂ ਪੂਜੇ ਦਿਉਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦੋਹਰਾ ਨਾ ਮਸੀਤ, ਤੇ ਸਾਨੂੰ ਸਮਝਣਾ ਪੈਣਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਧੀਏ ਜਿਹੜੀਆਂ ਅਸੀਂ ਲੜਾਈਆਂ ਕਰਦੇ ਆਂ, ਏਦਾਂ ਅਸੀਂ ਹਟ ਸਕਦੇ ਆਂ ਜੇ ਤੁਸੀਂ ਚਾਹੋ ਤਾਂ, ਜੇ ਨਹੀਂ ਤਾਂ ਧੀਏ ਹਰ ਇੱਕ ਮਨੁੱਖ ਦੀ ਆਪਣੀ ਮਰਜ਼ੀ ਆ, ਮੈਂ ਕੁਝ ਨਹੀਂ ਕਹਿ ਸਕਦਾ ਕਿਸੇ ਨੂੰ। ਪਰ ਯਾਦ ਰੱਖਿਓ, ਹਿੰਦੂ ਜਿੰਨਾ ਚਿਰ ਗੁਲਾਮੀ ਚੋਂ ਬਾਹਰ ਨਹੀਂ ਆਉਂਦਾ, ਓਨਾ ਚਿਰ ਹਿੰਦੂ ਦੀ ਜੁਰਤ ਨਹੀਂ, ਹਿੰਦੂ ਦੀ ਜੁਰਤ ਨਹੀਂ ਕਿ ਬ੍ਰਾਹਮਣ ਦੇ ਸਾਹਮਣੇ ਟਿੱਪਣੀ ਵੀ ਕਰ ਜਾਵੇ। ਪਤਾ ਨਾ ਜਿਹੜਾ ਮੰਦਿਰ ਬਣਾਇਆ ਮੋਦੀ ਨੇ, ਪਤਾ ਹੜਾ ਆਉਣਾ ਹੀ ਨਹੀਂ ਇਹ ਗੱਲ। ਫੇਰ ਧਿਆਨ ਰੱਖੋ, ਦਿਮਾਗ ਥੋੜਾ ਜਿਹਾ ਖੋਲੋ ਮੇਰੀ ਧੀਓ। ਤੁਸੀਂ ਭਾਰਤ ਦੀਆਂ, ਭਾਰਤ ਦੇ ਵਿੱਚ ਰਹਿ ਕੇ ਜੇ ਇੰਨਾ ਦਿਮਾਗ ਇੱਧਰ ਨੂੰ ਲਾ ਸਕਦੀਆਂ ਆ, ਤੇ ਤੁਸੀਂ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ ਵੀ, ਅੱਜ ਭਾਰਤ ਗੁਲਾਮ ਆ, ਯਾਦ ਰੱਖ ਲਿਓ। ਗੋਰਾ ਅੰਗਰੇਜ਼ ਗਿਆ, ਕਾਲਾ ਅੰਗਰੇਜ਼ ਇੱਥੇ ਬੈਠਾ ਜੇ। ਕਾਲਾ ਕੌਣ? ਇਹ ਨਹੀਂ ਵੀ ਉਹ ਰੰਗ ਦਾ ਕਾਲਾ ਆ, ਨਹੀਂ, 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 ਮਨ ਦਾ ਕਾਲਾ ਆ।